ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਅਮਰਜੀਤ ਸਿੰਘ ਦੀ। ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਪ੍ਰੋਫੈਸਰ ਕਰਮਜੀਤ ਸਿੰਘ ਉਪ ਕੁਲਪਤੀ ਪਹੁੰਚੇ ਹੋਏ ਮੁੱਖ ਮਹਿਮਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਹੋਰਨਾਂ ਮਹਿਮਾਨਾਂ ਦਾ ਯੂਨੀਵਰਸਿਟੀ ਪੁੱਜਣ ਤੇ ਸਵਾਗਤ ਕੀਤਾ ਗਿਆ ਅਤੇ ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਪੰਜਾਬੀ ਦੇ ਸ਼੍ਰੋਮਣੀ ਕਵੀ ਪਦਮ ਸ਼੍ਰੀ ਸੁਰਜੀਤ ਪਾਤਰ ਨੂੰ ਇਸ ਸਦੀ ਦੇ ਮਹਾਨ ਕਵੀ ਗਰਦਾਨਦਿਆਂ ਉਹਨਾਂ ਦੀ ਯਾਦ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ Surjit Patar Centre for Ethical A I ਬਣਾਉਣ ਦਾ ਐਲਾਨ ਕੀਤਾ, ਉੱਥੇ ਉਹਨਾਂ ਇਹ ਵੀ ਕਿਹਾ ਪੰਜਾਬੀ ਭਾਸ਼ਾ ਨੂੰ ਤਕਨੀਕੀ ਤੌਰ ਤੇ ਮਜ਼ਬੂਤ ਕਰਨ ਲਈ ਵੀ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿੱਤੀ ਜਾਵੇਗੀ। ਉਹਨਾਂ ਮੁੱਖ ਮੰਤਰੀ ਮਾਨ ਨੇ ਡਾਕਟਰ ਪਾਤਰ ਤੇ ਮਾਣ ਮਹਿਸੂਸ ਕਰਵਾਉਂਦਿਆਂ ਕਿਹਾ ਕਿ ਜੇਕਰ ਅੰਗਰੇਜ਼ੀ ਭਾਸ਼ਾ ਦੇ ਕੋਲ ਕੀਟਸ ਵਰਗੇ ਸ਼ਾਇਰ ਹਨ ਤਾਂ ਪੰਜਾਬੀ ਦੇ ਕੋਲ ਸੁਰਜੀਤ ਪਾਤਰ ਵਰਗੇ ਅਜ਼ੀਮ ਸ਼ਾਇਰ ਹਨ ਤੇ ਪੰਜਾਬੀ ਜਿੱਥੇ ਵੀ ਜਾਂਦੇ ਹਨ ਆਪਣਾ ਸੱਭਿਆਚਾਰ ਨਾਲ ਲੈ ਕੇ ਜਾਂਦੇ ਹਨ। ਪੰਜਾਬੀ ਦਾ ਵਿਰਸਾ ਬਹੁਤ ਮਹਾਨ ਹੈ ਤੇ ਇਸ ਨੂੰ ਗੁਰੂਆਂ, ਸੰਤਾਂ, ਪੀਰਾਂ, ਫਕੀਰਾਂ ਅਤੇ ਸ਼ਾਇਰਾਂ ਨੇ ਸੰਜੋਇਆ ਹੈ। ਪੰਜਾਬ ਸਰਕਾਰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਪ੍ਰਤੀ ਵਚਨਬੱਧ ਹੈ ਅਤੇ ਪੰਜਾਬੀ ਦੇ ਵਿਕਾਸ ਲਈ ਜੋ ਵੀ ਸਹਿਯੋਗ ਮੰਗਿਆ ਜਾਵੇਗਾ ਉਪਲਬਧ ਕਰਵਾਇਆ ਜਾਵੇਗਾ। ਮੁੱਖ ਮੰਤਰੀ ਮਾਨ ਨੇ ਇਸ ਮੌਕੇ ਉਚੇਚੇ ਤੌਰ ਤੇ ਸੁਰਜੀਤ ਪਾਤਰ ਦੀ ਧਰਮਪਤਨੀ ਸ਼੍ਰੀਮਤੀ ਭੁਪਿੰਦਰ ਕੌਰ, ਭਰਾ ਉਪਕਾਰ ਸਿੰਘ, ਭੈਣ ਬਲਬੀਰ ਕੌਰ ਅਤੇ ਸਪੁੱਤਰ ਮਨਰਾਜ ਪਾਤਰ ਨੂੰ ਫੁਲਕਾਰੀਆਂ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਉਹਨਾਂ ਵੱਲੋਂ ਅਮਰਜੀਤ ਸਿੰਘ ਗਰੇਵਾਲ ਰਚਿਤ ਸੁਰਜੀਤ ਪਾਤਰ ਨਾਲ ਸਬੰਧਤ ਪੁਸਤਕ Poetic Truth Journeying with Surjit Patar ਨੂੰ ਵੀ ਰਿਲੀਜ਼ ਕੀਤਾ। ਇਸ ਤੋਂ ਪਹਿਲਾਂ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਸੁਰਜੀਤ ਪਾਤਰ ਦੀ ਕਵਿਤਾ ਝੂਠਿਆਂ ਦੇ ਝੁੰਡ ਵਿੱਚ ਸੱਚ ਕਹਿ ਕੇ ਮੈਂ ਜਦੋਂ ਬਿਲਕੁਲ ਇਕੱਲਾ ਰਹਿ ਗਿਆ ਸੰਗੀਤਕ ਸੈਸ਼ਨ ਵਿੱਚ ਬਿਕਰਮਜੀਤ ਸਿੰਘ ਰਬਾਬੀ ਵੱਲੋਂ ਰਬਾਬ ਵਾਦਨ ਅਤੇ ਉਸਤਾਦ ਨੀਲੇ ਖਾਨ, ਮਨਰਾਜ ਪਾਤਰ, ਉਪਕਾਰ ਸਿੰਘ ਅਤੇ ਅਨੁਜੋਤ ਕੌਰ ਵੱਲੋਂ ਸੁਰਜੀਤ ਪਾਤਰ ਦੀਆਂ ਕਾਵਿ ਰਚਨਾਵਾਂ ਦਾ ਗਾਇਨ ਕੀਤਾ ਗਿਆ। ਮੰਚ ਦਾ ਖੂਬਸੂਰਤ ਸੰਚਾਲਨ ਪੰਜਾਬੀ ਅਧਿਐਨ ਸਕੂਲ ਦੇ ਮੁਖੀ ਡਾਕਟਰ ਮਨਜਿੰਦਰ ਸਿੰਘ ਅਤੇ ਡਾਕਟਰ ਬਲਜੀਤ ਕੌਰ ਰਿਆੜ ਵੱਲੋਂ ਕੀਤਾ ਗਿਆ, ਜਦੋਂ ਕਿ ਧੰਨਵਾਦ ਦਾ ਪ੍ਰਸਤਾਵ ਡਾਕਟਰ ਯੋਗਰਾਜ ਨੇ ਪੇਸ਼ ਕੀਤਾ।
ਬਿਰਾਜਮਾਨ ਹੋ ਚੁੱਕੇ ਹਨ। ਉਹਨਾਂ ਦੇ ਨਾਲ ਯੂਨੀਵਰਸਿਟੀ ਦੇ ਮਾਨਯੋਗ ਪੰਜਾਬ ਕਲਾ ਪਰਿਸ਼ਦ ਚੰਡੀਗੜ੍ਹ ਤੋਂ ਚੇਅਰਮੈਨ ਸਵਰਨਜੀਤ ਸਵੀ ਜੀ, ਸੰਗੀਤ ਨਾਟਕ ਅਕੈਡਮੀ ਦੇ ਪ੍ਰਧਾਨ ਅਸ਼ਵਨੀ ਚੈਟਲੇ ਜੀ ਔਰ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਦੇ ਡਾਇਰੈਕਟਰ ਸ਼੍ਰੀ ਜਸਵੰਤ ਜਫਰ ਜੀ। ਔਰ ਮੈਂ ਗੁਜ਼ਾਰਿਸ਼ ਕਰਾਂਗਾ ਮੈਡਮ ਭੁਪਿੰਦਰ ਕੌਰ ਪਾਤਰ ਜੀ ਨੂੰ ਕਿ ਉਹ ਵੀ ਕਿਰਪਾ ਕਰਕੇ ਮੰਚ ਤੇ ਆ ਕੇ ਆਪਣਾ ਸਥਾਨ ਗ੍ਰਹਿਣ ਕਰਨ। ਮੈਡਮ ਭੁਪਿੰਦਰ ਕੌਰ ਪਾਤਰ ਜੀ, ਜੀਵਨ ਸਾਥੀ ਮਾਨਯੋਗ ਸੁਰਜੀਤ ਪਾਤਰ ਜੀ ਦੇ, ਜਿਹੜੇ ਸਦਾ ਉਹਨਾਂ ਦੇ ਅੰਗ ਸੰਗ ਵਿਚਰੇ, ਜਿਹੜੇ ਇੱਕ ਸਿਰਜਣਾ ਸ਼ਕਤੀ ਵਜੋਂ ਉਹਨਾਂ ਦੀ ਰਚਨਾਤਮਕਤਾ ਪਿੱਛੇ ਹਮੇਸ਼ਾ ਕਾਰਜਸ਼ੀਲ ਰਹੇ, ਸ਼੍ਰੀਮਤੀ ਭੁਪਿੰਦਰ ਕੌਰ ਪਾਤਰ ਜੀ, ਉਹ ਵੀ ਮੰਚ ਸਤਿਕਾਰ। ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤਿਓਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹੋ ਜਿਹੀਆਂ ਆਸ਼ਾਵਾਦੀ ਸਤਰਾਂ ਦੇ ਰਚੈਤਾ ਸੁਰਜੀਤ ਪਾਤਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਸਮਾਗਮ, ਪਹਿਲਾ ਸੁਰਜੀਤ ਪਾਤਰ ਯਾਦਗਾਰੀ ਸਮਾਰੋਹ, ਜਿਹੜਾ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਪ੍ਰਸਤੀ ਹੇਠ ਆਯੋਜਿਤ ਕੀਤਾ ਗਿਆ ਹੈ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਆਯੋਜਿਤ ਹੋ ਰਿਹਾ ਹੈ, ਪੰਜਾਬ ਕਲਾ ਪਰਿਸ਼ਦ ਔਰ ਭਾਸ਼ਾ ਵਿਭਾਗ ਪੰਜਾਬ ਦੇ ਸਹਿਯੋਗ ਦੇ ਨਾਲ। ਔਰ ਜਿੱਦਣ ਸੁਰਜੀਤ ਪਾਤਰ ਜੀ ਨੇ ਚਲਾਣਾ ਕੀਤਾ ਸੀ, ਉੱਦਣ ਇੱਕ ਬਹੁਤ ਭਾਵਪੂਰਤ ਦ੍ਰਿਸ਼ ਅਸੀਂ ਇਹ ਦੇਖਿਆ ਕਿ ਮਾਨਯੋਗ ਮੁੱਖ ਮੰਤਰੀ ਜੀ ਖੁਦ ਆ ਕੇ ਉਹਨਾਂ ਨੂੰ ਮੋਢਾ ਦੇਣ ਲਈ ਪਹੁੰਚੇ। ਉਹ ਦ੍ਰਿਸ਼ ਵੀ ਅਸੀਂ ਦੇਖਿਆ। ਇਹੋ ਜਿਹੇ ਸੀਐਮ ਜਿਹੜੇ ਆ ਸਾਡੇ ਸਾਹਮਣੇ ਸੁਸ਼ੋਭਿਤ ਨੇ, ਜਿਨ੍ਹਾਂ ਨੇ ਆ ਕੇ ਸਾਹਿਤਕਾਰਾਂ ਨੂੰ ਇੰਨਾ ਸਤਿਕਾਰ ਦਿੱਤਾ। ਇੱਕ ਵਾਰੀ ਸੀਐਮ ਸਾਹਿਬ ਲਈ ਜ਼ੋਰਦਾਰ ਤਾੜੀਆਂ ਮੈਂ ਸਮਝਦਾ ਹੋਣੀਆਂ ਚਾਹੀਦੀਆਂ। ਯੂਨੀਵਰਸਿਟੀ ਦੇ ਮਾਣਯੋਗ ਉਪ ਕੁਲਪਤੀ ਪ੍ਰੋਫੈਸਰ ਕਰਮਜੀਤ ਸਿੰਘ ਜੀ ਨੂੰ ਕਿ ਉਹ ਮੰਚ ਤੇ ਆਉਣ ਤੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਨ।
ਸੁਰਜੀਤ ਪਾਤਰ ਜੀ ਨੂੰ ਸਮਰਪਿਤ ਅੱਜ ਦੇ ਇਸ ਯਾਦਗਾਰੀ ਭਾਸ਼ਣ ਨੂੰ ਹੋਰ ਖੂਬਸੂਰਤ ਬਣਾਉਣ ਲਈ ਮੰਚ ਤੇ ਬਿਰਾਜਮਾਨ ਮੁੱਖ ਮਹਿਮਾਨ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਪਾਤਰ ਸਾਹਿਬ ਜੀ ਦੀ ਧਰਮ ਪਤਨੀ ਮੇਰੇ ਵੱਡੇ ਭੈਣ ਬੀਬੀ ਭੁਪਿੰਦਰ ਕੌਰ ਜੀ, ਪ੍ਰਸਿੱਧ ਪੰਜਾਬੀ ਚਿੰਤਕ ਸਰਦਾਰ ਅਮਰਜੀਤ ਸਿੰਘ ਗਰੇਵਾਲ ਜੀ, ਚੇਅਰਮੈਨ ਕਲਾ ਪ੍ਰੀਸ਼ਦ ਸਵਰਨਜੀਤ ਸਵੀ ਜੀ, ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਜਸਵੰਤ ਸਿੰਘ ਜਫਰ ਜੀ, ਦਿੱਲੀ ਤੋਂ ਖਾਸ ਤੌਰ ਤੇ ਪਧਾਰੇ ਅਸ਼ਵਨੀ ਚਾਟਲੇ ਸਾਹਿਬ ਜੀ, ਐਮਐਲਏ ਸਾਹਿਬਾਨ, ਹਾਲ ਵਿੱਚ ਮੌਜੂਦ ਯੂਨੀਵਰਸਿਟੀ ਦੇ ਅਧਿਕਾਰੀ, ਕਵੀ ਸਾਹਿਬਾਨ, ਵਿਦਵਾਨ ਸੱਜਣੋਂ, ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਥੇ ਅਸੀਂ ਸਾਰੇ ਪਾਤਰ ਸਾਹਿਬ ਦੀ ਯਾਦ ਵਿੱਚ ਇਕੱਠੇ ਹੋਏ ਹਾਂ, ਉਸ ਦੇ ਨਾਲ ਹੀ ਅੱਜ ਜੋ ਸਿੱਖ ਕੌਮ ਦਾ ਪਵਿੱਤਰ ਦਿਹਾੜਾ ਹੈ, ਜਿਸ ਨੂੰ ਚਾਲੀ ਮੁਕਤਿਆਂ ਦੀ ਯਾਦ ਵਿੱਚ ਮੁਕਤਸਰ ਦੀ ਧਰਤੀ ਤੇ ਮਨਾਇਆ ਜਾਂਦਾ ਹੈ, ਉਹ ਚਾਲੀ ਮੁਕਤੇ ਜਿਨ੍ਹਾਂ ਦੀ ਸ਼ਹੀਦੀ ਨੂੰ ਅਸੀਂ ਸਾਰੇ ਨਤਮਸਤਕ ਹੁੰਦੇ ਹਾਂ, ਤਾਂ ਪਾਤਰ ਸਾਹਿਬ ਦੀ ਕਵਿਤਾ ਦੇ ਦੋ ਬੋਲ ਹੀ ਮੈਨੂੰ ਸੱਚ ਹੁੰਦੇ ਜਾਪਦੇ ਹਨ। ਜਦੋਂ ਕਹਿੰਦੇ ਹਨ, ਝੂਠਿਆਂ ਦੇ ਝੁੰਡ ਵਿੱਚ ਸੱਚ ਕਹਿ ਕੇ ਮੈਂ ਜਦੋਂ ਬਿਲਕੁਲ ਇਕੱਲਾ ਰਹਿ ਗਿਆ, ਸਤਿਗੁਰਾਂ ਨੂੰ ਯਾਦ ਕੀਤਾ ਤਾਂ ਸਵਾ ਲੱਖ ਹੋ ਗਿਆ। ਉਹ ਚਾਲੀ ਮੁਕਤੇ ਜਿਉਂਦੀ ਜਾਗਦੀ ਮਿਸਾਲ ਹਨ ਸਨ, ਜਿਹੜੇ ਇਕੱਲੇ ਇਕੱਲੇ ਸਵਾ ਲੱਖ ਦੇ ਬਰਾਬਰ ਲੜੇ ਅਤੇ ਸ਼ਹੀਦੀ ਪ੍ਰਾਪਤ ਕੀਤੀ।
ਇਹ ਅਨੋਖੀਆਂ ਸ਼ਹਾਦਤਾਂ ਅਤੇ ਵੱਖਰੀ ਕਿਸਮ ਦੀ ਵਿਦਵਤਾ ਸਾਡੇ ਪੰਜਾਬੀਆਂ ਦੇ ਹਿੱਸੇ ਆਈ ਹੈ। ਇਸੇ ਵਿਦਵਤਾ ਦੇ ਅਮੀਰੀ ਗੁਣਾਂ ਵਿੱਚੋਂ ਪਾਤਰ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੇ ਇਸ ਦਿਵਸ ਦੇ ਮੌਕੇ ਤੇ ਅਸੀਂ ਨਾ ਸਿਰਫ ਪੰਜਾਬੀ ਸਾਹਿਤ ਲਈ ਉਹਨਾਂ ਦੇ ਯੋਗਦਾਨ ਨੂੰ ਯਾਦ ਕਰਨਾ ਹੈ, ਬਲਕਿ ਉਹਨਾਂ ਦੀ ਵਿਰਾਸਤ ਨੂੰ ਜਿਉਂਦਿਆਂ ਰੱਖਣ ਲਈ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਜਾਗਰੂਕ ਕਰਾਉਣਾ ਹੈ।
ਇੱਕ ਐਸੇ ਸ਼ਾਇਰ, ਇੱਕ ਐਸੇ ਕਵੀ, ਇੱਕ ਐਸੇ ਗਜ਼ਲਗੋ ਦੀ ਯਾਦ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਪੰਜਾਬੀ ਕਵਿਤਾ ਨੂੰ ਇੱਕ ਨਵਾਂ ਰੂਪ ਦਿੱਤਾ, ਜਨਾਬ ਸਵਰਗਵਾਸੀ ਸੁਰਜੀਤ ਪਾਤਰ ਸਾਹਿਬ। ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ, ਉਹਨਾਂ ਦਾ ਅਨੁਵਾਦ ਹੋਇਆ। ਮੰਚ ਤੇ ਮੌਜੂਦ ਸਵਰਨਜੀਤ ਸਵੀ ਜੀ, ਵੀਸੀ ਸਾਹਿਬ, ਜਫਰ ਸਾਹਿਬ, ਗਰੇਵਾਲ ਸਾਹਿਬ ਔਰ ਪਾਤਰ ਸਾਹਿਬ ਦੇ ਧਰਮ ਪਤਨੀ ਭੁਪਿੰਦਰ ਕੌਰ ਜੀ, ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ। ਪਾਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ। ਪੜ੍ਹਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਹੇ ਹਾਂ ਪਹਿਲਾਂ ਤੋਂ ਹੀ। ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ। ਕਵਿਤਾ ਦਾ ਨਾਮ ਹੈ ਪੱਗ। ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਉਹ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਪਰਸੋਂ ਬਾਪੂ ਤੂੜੀ ਢੋਣ ਗਿਆ ਸੀ, ਘਰ ਆ ਕੇ ਪੱਗ ਲਾਹ ਕੇ ਨਹਾਉਣ ਗਿਆ ਸੀ। ਮੈਂ ਪੱਗ ਨੂੰ ਕਿਹਾ, ਤੂੰ ਤਾਂ ਬਾਪੂ ਦੀ ਸਰਦਾਰੀ ਹੈ, ਜਾਨ ਤੋਂ ਵੱਧ ਪਿਆਰੀ ਹੈ, ਧੀਆਂ ਦੀ ਇੱਜ਼ਤ ਤੇ ਪੁੱਤਾਂ ਦੀ ਉਡਾਰੀ ਹੈ, ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਹੈ। ਹੌਂਕਾ ਜਿਹਾ ਭਰ ਕੇ ਪੱਗ ਬੋਲੀ, ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਜਿਨ੍ਹਾਂ ਪੁੱਤਾਂ ਦੀ ਮੈਂ ਉਡਾਰੀ ਆ, ਅੱਜ ਕੱਲ੍ਹ ਉਹਨਾਂ ਹੱਥੋਂ ਹੀ ਤਾਂ ਢਹਿਨੀ ਆ। ਹੁਣ ਤਾਂ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬਹਿਨੀ ਆ। ਜਿਨ੍ਹਾਂ ਧੀਆਂ ਦੀ ਮੈਂ ਇੱਜ਼ਤ ਆ, ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀਂ ਪੈਂਦੀ ਆ।
ਜਿਵੇਂ ਸਿਵਿਆਂ 'ਚ ਬਲਦੀ ਅੱਗ ਚੰਗੀ ਨਹੀਂ ਲੱਗਦੀ, ਉਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ। ਇਹ ਵਰੀਆਂ, ਇਹ ਦਾਜ, ਇਹ ਰੀਤੀਆਂ, ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ। ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫਰੋਲਦੇ ਨੇ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲ ਕਰਨ। ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦਿਆਂ, ਜਾਣਾ ਤਾਂ ਚਲੋ ਹਰੇਕ ਨੇ, ਪਰ ਇੱਦਾਂ ਅਚਾਨਕ ਚਲੇ ਜਾਣਾ ਬਹੁਤ ਦੁਖਦਾਇਕ ਹੁੰਦਾ।
ਇੱਕ ਸਿਰਜਣਾ ਸ਼ਕਤੀ ਵਜੋਂ ਉਹਨਾਂ ਦੇ ਅੰਗ ਸੰਗ ਵਿਚਰਨਾ ਵਿਚਰੇ। ਉਸ ਤੋਂ ਬਾਅਦ ਸਰਦਾਰ ਉਪਕਾਰ ਸਿੰਘ ਜੀ, ਸਤਿਕਾਰਯੋਗ ਭਰਾ ਪਾਤਰ ਸਾਹਿਬ ਦੇ, ਉਹਨਾਂ ਦਾ ਸਨਮਾਨ। ਸ਼੍ਰੀਮਤੀ ਬਲਬੀਰ ਕੌਰ ਜੀ, ਸਤਿਕਾਰਯੋਗ ਭੈਣ ਜੀ ਸੁਰਜੀਤ ਪਾਤਰ ਜੀ ਦੇ, ਉਹਨਾਂ ਦਾ ਸਨਮਾਨ ਮਾਨਯੋਗ ਸੀ ਐਮ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ। ਔਰ ਮਨਰਾਜ ਪਾਤਰ, ਬਹੁਤ ਹੀ ਹੋਣਹਾਰ ਸੁਪੁੱਤਰ ਪਾਤਰ ਸਾਹਿਬ ਦੇ, ਜਿਹੜੇ ਕਿ ਪਾਤਰ ਸਾਹਿਬ ਦੀਆਂ ਰਚਨਾਵਾਂ ਦਾ ਗਾਇਨ ਕਰਦੇ ਨੇ ਬਹੁਤ ਖੂਬਸੂਰਤ, ਅੱਜ ਵੀ ਇੱਥੇ ਗਾਇਨ ਕਰਨਗੇ, ਮਨਰਾਜ ਪਾਤਰ ਜੀ ਦਾ ਸਨਮਾਨ। ਔਰ ਹੁਣ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਤੇ ਪ੍ਰਧਾਨਗੀ ਮੰਡਲ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮਾਨਯੋਗ ਮੁੱਖ ਮੰਤਰੀ ਜੀ ਦਾ ਸਨਮਾਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਪੰਜਾਬ ਕਲਾ ਪ੍ਰੀਸ਼ਦ ਤੇ ਭਾਸ਼ਾ ਵਿਭਾਗ ਵੱਲੋਂ ਸਾਂਝੇ ਤੌਰ ਤੇ ਕੀਤਾ ਜਾਵੇ। ਮਾਨਯੋਗ ਉਪ ਕੁਲਪਤੀ ਜੀ ਤੇ ਸਮੁੱਚਾ ਪ੍ਰਧਾਨਗੀ ਮੰਡਲ ਸੀ ਐਮ ਸਾਹਿਬ ਦਾ ਸਨਮਾਨ ਕਰਦੇ ਹੋਏ।